ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਆਪਾਂ ਲੈ ਕੇ ਆਏ ਹਾਂ ਡਿਜ਼ਾਈਨ ਤੇ ਆਪਾਂ ਡਿਜ਼ਾਈਨ ਬਣਾਉਣਾ ਸਟਾਰਟ ਕਰਦੇ ਹਾਂ। ਇਹ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਉਲਟੀ ਸਾਈਡ ਆਹ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਹੈ। ਦੋ ਕੁੰਡੇ ਉਧਰੋਂ ਉਲਟੇ ਪੈਣਗੇ ਤੇ ਤਿੰਨ ਕੁੰਡੇ ਸਿੱਧੇ। ਆਹ ਉਲਟੀ ਸਾਈਡ ਹੈ, ਇਧਰੋਂ ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ। ਜਿਵੇਂ ਬਣਾਈ ਜਾਂਦੀ ਸੀ, ਮੈਂ ਇਸੇ ਤੇ ਦੱਸ ਦਿੰਨੀ ਆ। ਤੇ ਇਹ ਫਸਟ ਸਿਲਾਈ ਹੈ ਜੀ। ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਇਹ ਆਪਾਂ ਜਿਵੇਂ ਬਾਰਡਰ ਬਣਾ ਕੇ ਫਸਟ ਸਿਲਾਈ ਸ਼ੁਰੂ ਕਰਦੇ ਹਾਂ ਡਿਜ਼ਾਈਨ, ਉਹ ਵਾਲੀ ਸਿਲਾਈ ਹੈ ਜੀ। ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ। ਡਿਜ਼ਾਈਨ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣਦਾ ਜੀ ਤੇ ਬਣਦਾ ਵੀ ਬਹੁਤ ਜਲਦੀ ਜਲਦੀ ਹੈ। ਕਲਰ ਵੀ ਕੋਈ ਹੋਵੇ, ਹਰੇਕ ਕਲਰ ਤੇ ਵਧੀਆ ਜਚਣ ਵਾਲਾ ਡਿਜ਼ਾਈਨ ਹੈ। ਤੇ ਤੁਸੀਂ ਵੀ ਟਰਾਈ ਜ਼ਰੂਰ ਕਰਿਓ। ਜੇ ਹੁਣ ਆਪਾਂ ਗਰਮੀਆਂ 'ਚ ਜਿਵੇਂ ਵਿਹਲੇ ਬਣਾਉਂਦੇ ਆ ਤਾਂ ਬਹੁਤ ਸੌਖਾ ਜਿਹਾ ਡਿਜ਼ਾਈਨ ਹੈ ਜੀ, ਹਲਕਾ ਜਿਹਾ ਨਾਲੇ। ਆਪਾਂ ਸਿੱਧੀ ਸਿਲਾਈ ਸਾਰੀ ਪਾ ਲਈ ਆ। ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਆਪਾਂ ਪਾਵਾਂਗੇ ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ। ਸੌਰੀ ਜੀ, ਇੱਥੇ ਪਾਤਾ ਦੋ ਕੁੰਡੇ ਉਲਟੇ। ਇਹ ਆਪਣੀਆਂ ਦੋ ਸਲਾਈਆਂ ਜਿਹੜੀਆਂ ਆਪਾਂ ਆਮ ਬਣਾਉਂਦੇ ਹੀ ਆ ਡਿਜ਼ਾਈਨ ਸਟਾਰਟ ਕਰਨ ਤੋਂ ਪਹਿਲਾਂ, ਉਹ ਵਾਲੀਆਂ ਜੀ। ਕੋਈ ਡਿਜ਼ਾਈਨ ਤਾਂ ਹੁੰਦਾ ਚਲੋ ਨਾਲ ਦੀ ਨਾਲ ਸਟਾਰਟ ਹੋ ਜਾਂਦਾ, ਕੋਈ ਡਿਜ਼ਾਈਨ ਇਸ ਤਰ੍ਹਾਂ ਦੇ ਹੁੰਦੇ ਆ ਕਿ ਸਾਨੂੰ ਦੋ ਸਲਾਈਆਂ, ਚਾਰ ਸਲਾਈਆਂ ਪਾਉਣੀਆਂ ਪੈਂਦੀਆਂ। ਤੇ ਇਹ ਹੈਗੀਆਂ ਡਿਜ਼ਾਈਨ ਦੀਆਂ ਦੋ ਸਲਾਈਆਂ।
ਉਲਟੀ ਸਿਲਾਈ ਵੀ ਆਪਾਂ ਬਣਾ ਕੇ ਕੰਪਲੀਟ ਕਰ ਲਈ। ਹੁਣ ਜੀ ਆਪਾਂ ਆ ਗਏ ਸਿੱਧੀ ਸਾਈਡ। ਹੁਣ ਆਪਾਂ ਬਣਾਉਂਦੇ ਹਾਂ ਡਿਜ਼ਾਈਨ। ਫਸਟ ਕੁੰਡਾ ਤਾਰਿਆ, ਦੋ ਕੁੰਡੇ ਉਲਟੇ, ਧਾਗਾ ਆਪਾਂ ਇੱਧਰ ਹੀ ਰੱਖਾਂਗੇ। ਆਹ ਵਾਲੇ ਜਿਹੜੇ ਤਿੰਨ ਕੁੰਡੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਲੂਜ ਕਰਕੇ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਦੋ ਕੁੰਡੇ ਹੋ ਗਏ। ਹੁਣ ਆਪਾਂ ਧਾਗਾ ਇੱਧਰ ਹੀ ਰੱਖਾਂਗੇ। ਆਪਾਂ ਐਂ ਕਰਕੇ ਇਸ ਤਰ੍ਹਾਂ ਵੀ ਵਲ ਪਾ ਸਕਦੇ ਹਾਂ। ਇਸ ਤਰ੍ਹਾਂ ਬਾਹਲੀ ਵੱਡੀ ਗਲੀ ਜਿਹੀ ਹੋ ਜਾਂਦੀ ਹੈ ਜੇ ਆਪਾਂ ਇੱਧਰ ਹੀ ਰੱਖਦੇ ਹਾਂ ਤਾਂ। ਜਿਵੇਂ ਆਪਾਂ ਪਿੱਛੇ ਧਾਗਾ ਕਰਕੇ ਵਧਾਉਂਦੇ ਹਾਂ ਆਪਣੇ ਹਿਸਾਬ ਨਾਲ, ਉਸ ਤਰ੍ਹਾਂ ਕੁੰਡਾ ਵੱਧ ਗਿਆ, ਤਿੰਨ ਕੁੰਡੇ ਬਣ ਗਏ ਜੀ। ਇੱਕ ਕੁੰਡਾ ਉਲਟਾ, ਅਗਲਾ ਫੇਰ ਕੁੰਡਾ ਉਲਟਾ, ਅੱਗੇ ਫੇਰ ਅਸੀਂ ਹੁਣ ਆਹ ਇਸੇ ਤਰ੍ਹਾਂ ਹੀ ਕਰਨਾ। ਦੋ ਕੁੰਡੇ ਥੋੜ੍ਹੇ ਜਿਹੇ ਲੂਜ ਕਰ ਲਾਂਗੇ, ਧਾਗਾ ਇੱਧਰ ਹੀ ਹੈ ਤੇ ਇਹਦਾ ਇੱਕ ਕੁੰਡਾ ਬਣਾ ਦਾਂਗੇ। ਹੁਣ ਧਾਗਾ ਪਿੱਛੇ ਰੱਖਾਂਗੇ ਤਾਂ ਦੋ ਕੁੰਡੇ ਉਲਟੇ ਬਣਾ ਲਾਂਗੇ। ਇਹ ਕਿੰਨਾ ਸੌਖਾ, ਸਿਰਫ ਆ ਬਸ ਇੱਕ ਹੀ ਸਿਲਾਈ ਦਾ ਡਿਜ਼ਾਈਨ ਹੈ। ਫਿਰ ਧਾਗਾ ਇੱਧਰ ਰੱਖਾਂਗੇ, ਆ ਤਿੰਨ ਕੁੰਡੇ ਸਿਲਾਈ 'ਚ ਪਾ ਕੇ ਤਿੰਨਾਂ ਦਾ ਇੱਕ ਕਰ ਦਾਂਗੇ। ਫਿਰ ਧਾਗਾ ਪਿੱਛੇ ਰੱਖ ਕੇ ਦੋ ਕੁੰਡੇ ਉਲਟੇ ਬਣਾ ਲਾਂਗੇ ਸਿੱਧੇ ਪਾਸੇ। ਹੋਰ ਜੀ, ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਤੇ ਚੈ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਤੇ ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਪੂਰੀ ਵੀਡੀਓ ਦੇਖਣ ਦੇ ਡਿਜ਼ਾਈਨ ਦਾ ਪਤਾ ਲੱਗਦਾ ਹੈ। ਚਲੋ ਜੀ, ਆਪਾਂ ਸਿੱਧੀ ਸਿਲਾਈ ਪੂਰੀ ਕੰਪਲੀਟ ਹੋ ਗਈ ਆਪਣੀ। ਇਸ ਤਰ੍ਹਾਂ ਬਣ ਗਿਆ ਡਿਜ਼ਾਈਨ। ਉਲਟੀ ਸਿਲਾਈ ਆ ਗਈ ਆਪਣੀ। ਇਹ 'ਚ ਆਪਾਂ ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ। ਇੱਕ ਸਿਲਾਈ ਸਾਡੀ ਸਿੱਧੀ ਉਲਟੀ ਆ ਹੋ ਗਈ, ਦੋ ਸਿਲਾਈਆਂ ਇੱਕ ਉਲਟੀ ਸਿੱਧੀ ਹੋਰ ਪੈਣਗੀਆਂ। ਚਾਰ ਸਿਲਾਈਆਂ ਦਾ ਡਿਜ਼ਾਈਨ ਹੈ, ਇੱਕ ਡਿਜ਼ਾਈਨ ਹੈ ਤਾਂ ਮੰਨੀਏ ਇੱਕ ਹੀ ਸਿਲਾਈ ਤੇ ਪੈਂਦਾ। ਬਾਕੀ ਤਿੰਨ ਸਿਲਾਈਆਂ ਸਾਨੂੰ ਵਿੱਚ ਪਲੇਨ ਕੱਢਣੀਆਂ ਪੈਂਦੀਆਂ ਬੇਸ ਵਾਸਤੇ। ਉਹਦੇ 'ਚ ਅਸੀਂ ਦੋ ਕੁੰਡੇ ਉਲਟੇ ਪਾਸਿਓਂ ਸਿੱਧੇ ਤੇ ਤਿੰਨ ਕੁੰਡੇ ਉਲਟੇ, ਸਿੱਧੇ ਪਾਸੇ ਤੋਂ ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਇਸ ਤਰ੍ਹਾਂ ਬਣਾਉਣਾ ਜੀ।
ਆਹ ਸਾਡਾ ਡਿਜ਼ਾਈਨ ਹੈ ਜੀ। ਆਹ ਸਿਲਾਈ ਬਣਾ ਕੇ ਅਸੀਂ ਦੋ ਸਿਲਾਈਆਂ ਇਸੇ ਤਰ੍ਹਾਂ ਹੀ ਹੋਰ ਕੱਢਣੀਆਂ, ਤੇ ਸਾਡੀਆਂ ਚਾਰ ਸਿਲਾਈਆਂ ਦਾ ਡਿਜ਼ਾਈਨ ਹੈ ਜੀ। ਆਹ ਤਿੰਨ ਸਿਲਾਈਆਂ ਵੀ ਸਾਡੀਆਂ ਡਿਜ਼ਾਈਨ 'ਚ ਹੀ ਆ ਜਾਂਦੀਆਂ ਪਲੇਨ ਵਾਲੀਆਂ। ਤੇ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜੀ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਦਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ। ਚਲੋ ਜੀ, ਟਰਾਈ ਜ਼ਰੂਰ ਕਰਿਓ। ਤੇ ਮੈਂ ਫਿਰ ਤੋਂ ਕਹਿੰਦੀ ਹਾਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਲਾਈਕ ਵੀ ਕਰ ਦਿਆ ਕਰੋ। ਆਪ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।